ਕਿਸੇ ਨੂੰ ਕੋਈ ਸਮਝ ਨਹੀਂ ਲੱਗਦੀ, ਮਾਰਿਆ ਕੁੱਟਿਆ ਜਾਂਦਾ ਬਹੁਤ ਜੀ ਉੱਥੇ ਰਸਤੇ 'ਚ। ਖਾਣ ਪੀਣ ਨੂੰ ਵੀ ਕਦੇ ਕਦੇ ਦਿੰਦੇ ਆ। ਤੰਗ ਹੋ ਗਿਆ, ਪਰੇਸ਼ਾਨ ਹੋ ਗਿਆ ਮੈਂ, ਮੈਨੂੰ ਛ- ਛਡਵਾਓ, ਮੈਂ ਮਰ ਜਾਣਾ ਇੱਥੇ, ਮੈਨੂੰ ਨਹੀਂ ਪਤਾ, ਮੈਨੂੰ ਕਢਵਾਓ ਇੱਥੋਂ, ਜਿੱਦਾਂ ਵੀ ਆ ਤੁਸੀਂ ਮੈਨੂੰ ਇੱਥੋਂ ਕਢਵਾਓ, ਮੈਂ ਬਹੁਤ ਤੰਗ ਆ। ਮੇਰੇ ਕੋਲ ਰਿਕਾਰਡਿੰਗਾਂ ਹਲੇ ਵੀ ਪਈਆਂ। ਜਿਹੋ ਜਿਹੇ ਦਿਨ ਨਰਕ ਕੱਟਿਆ ਨਾ ਜੀ, ਰੱਬ ਕਿਸੇ ਨੂੰ ਵੀ ਨਾ ਕਟਾਵੇ ਜੀ। ਮੈਂ ਜਿਹੜੀ ਫਲੱਸ਼ਾਂ ਨਹੀਂ ਹੁੰਦੀਆਂ ਜੀ, ਉਹਨਾਂ ਦੀ ਪਿਛਲੀ ਸਾਈਡ ਟੈਂਕੀ ਨਹੀਂ ਹੁੰਦੀ, ਉਹ ਚੋਂ ਪਾਣੀ ਪੀ ਪੀ ਕੇ ਦਿਨ ਕੱਟੇ ਜੀ ਚਾਰ ਚਾਰ। ਕਹਿੰਦਾ ਨੋ ਬੋਸ ਪੇਮੈਂਟ, ਕਹਿੰਦਾ ਪੇਮੈਂਟ ਨਹੀਂ ਹੋਈ ਤੇਰੀ, ਤੇਰਾ ਖਾਣੇ ਦਾ ਖਰਚਾ ਹੀ ਨਹੀਂ ਆਇਆ। ਮੇਰੇ ਕੋਲ ਕੋਲ ਪੈਸੇ, ਮੈਂ ਕੋਲੋਂ ਖਰਚਾ ਕੀਤਾ, ਮੈਂ ਮੇਰੀ ਰੋਟੀ ਦਾ ਖਰਚਾ ਨਹੀਂ ਆਇਆ। ਕਹਿੰਦਾ ਤੂੰ ਕੋਲੋਂ ਕਿਉਂ ਖਾਦੇ? ਮੈਂ ਕਿੰਨਾ, ਮੈਂ ਕਿਹਾ ਚੱਲ ਤੂੰ ਸ਼ਾਮਾਂ ਨੂੰ ਕਰਵਾ ਦੀ, ਸ਼ਾਮਾਂ ਨੂੰ ਫੇਰ ਰੋਟੀ ਨਹੀਂ ਮਿਲੀ ਮੈਨੂੰ।
ਬੀਤੇ ਦਿਨੀ ਅਮਰੀਕਾ ਤੋਂ ਦੋ ਸੌ ਚਾਰ ਭਾਰਤੀਆਂ ਨੂੰ ਡਿਪੋਰਟ ਕਰਕੇ ਇੰਡੀਆ ਭੇਜਿਆ ਗਿਆ ਹੈ। ਉਹਨਾਂ ਦੇ ਵਿੱਚ ਇੱਕ TarnTaran ਦਾ ਚੋਹਲਾ ਸਾਹਿਬ ਦਾ ਲੜਕਾ ਮਨਦੀਪ ਸਿੰਘ ਵੀ ਹੈ, ਉਹ ਸਾਡੇ ਨਾਲ ਮੌਜੂਦ ਹੈ। ਬੀਤੀ ਰਾਤ ਉਹ ਅ, ਦੇਰ ਰਾਤ ਘਰੇ ਪਹੁੰਚਿਆ ਹੈ। ਉਸ ਨਾਲ ਗੱਲ ਕਰਦੇ ਹਾਂ ਉੱਥੇ ਉਸ ਨਾਲ ਕਿਸ ਤਰ੍ਹਾਂ ਉਹਦਾ ਜਾਣਾ ਹੋਇਆ ਤੇ ਕਿਸ ਤਰ੍ਹਾਂ ਕੀ ਨੁਕਸਾਨ ਹੋਇਆ ਤੇ ਕਿਹੜੀ ਕਿਹੜੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਹਾਂਜੀ ਮਨਦੀਪ ਜੀ, ਕਿਸ ਤਰ੍ਹਾਂ ਤੁਹਾਨੂੰ ਉੱਥੇ ਜਾ- ਜਾਣਾ ਹੋਇਆ ਤੇ ਕਿਸ ਤਰ੍ਹਾਂ ਤੁਹਾਨੂੰ ਉੱਥੇ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ?
ਜੀ ਮੁਸ਼ਕਲਾਂ ਦਾ ਬਹੁਤ ਸਾਹਮਣਾ ਕਰਨਾ ਪਿਆ ਜੀ ਮੈਨੂੰ ਰਾਸਤੇ ਦੇ ਵਿੱਚ, ਕਿਉਂਕਿ ਰਾਸਤੇ ਦੇ ਵਿੱਚ ਤੁਹਾਨੂੰ ਪਤਾ ਹੋਗਾ ਸਾਰਾ ਏਰੀਆ ਉਹ ਮਾਫੀਆ ਦਾ, ਡੌਂਕੀ ਸਾਰੀ ਜਿਹੜੀ ਲਾਈ ਜਾਂਦੀ ਆ ਮਾਫੀਆ ਦੇ ਏਰੀਆ 'ਚ ਲਾਈ ਜਾਂਦੀ ਆ ਜੀ। ਜਿੰਨੀ ਵੀ ਆ ਸਾਰੀ ਡੌਂਕੀ ਉਧਰ ਚੱਲਦੀ ਆ ਸਾਰੀ, ਪਨਾਮਾ, ਕੋਲੰਬੀਆ, ਸਭ ਤੁਹਾਨੂੰ ਪਤਾ, ਮੈਕਸੀਕੋ ਜਿਹੜਾ ਗਾੜੀ ਐਂਟਰੀ ਹੁੰਦੀ ਆ ਸਾਰੀ ਉੱਥੇ ਮਾਫੀਆ ਏਰੀਆ ਹੀ ਆ ਜੀ। ਸਾਰਾ ਸਪੈਨੀ ਬੋਲਦੇ ਆ, ਕੋਈ ਇੰਗਲਿਸ਼ ਨਹੀਂ ਬੋਲਦਾ, ਕਿਸੇ ਨੂੰ ਕੋਈ ਸਮਝ ਨਹੀਂ ਲੱਗਦੀ, ਮਾਰਿਆ ਕੁੱਟਿਆ ਜਾਂਦਾ ਬਹੁਤ ਜੀ ਉੱਥੇ ਰਸਤੇ 'ਚ। ਖਾਣ ਪੀਣ ਨੂੰ ਵੀ ਕਦੇ ਕਦੇ ਦਿੰਦੇ ਆ, ਜਿੰਨਾ ਬੰਦਾ ਮਰੇ ਵੀ ਨਾ ਤੇ ਜਿੰਦਾ ਵੀ ਨਾ ਰਹੇ।
ਤੁਸੀਂ ਕਿੱਥੋਂ ਗਏ ਸੀ ਤੇ ਕ- ਕਦੋਂ ਗਏ ਸੀ?
ਇੱਥੋਂ ਜੀ ਮੈਂ ਦੋ ਸਾਲ ਢਾਈ ਸਾਲ ਪਹਿਲਾਂ ਗਿਆ ਸੀ ਤੇ ਮੈਂ ਸਪੇਨ ਤੋਂ ਆਪਣਾ ਕੰਮ ਬਣਾਇਆ ਸੀ, ਜਿਹੜਾ ਸਪੇਨ ਤੋਂ ਬਣਾਇਆ ਸੀ, ਫਿਰ ਮੈਂ ਮਕਸੀ ਅਮਰੀਕਾ ਦਾ ਉੱਥੋਂ ਹੀ ਬਣਾਇਆ ਜੀ।
ਕਿੰਨੇ ਪੈਸੇ ਤੁਸੀਂ ਦਿੱਤੇ ਗਏ? ਏਜੰਟ ਕਿੱਥੋਂ ਦੇ ਸੀ?
ਜੀ ਪਹਿਲਾਂ ਤੇ ਮੇਰਾ ਵੀਡੀਓ ਤੇ ਮੈਂ ਦੇਖਿਆ ਸੀ ਜਿਹੜਾ ਮੇਰਾ ਉੱਥੋਂ ਤੱਕ ਸਪੇਨ ਤੋਂ ਪਹੁੰਚਾਇਆ ਸੀ ਜਿਹਨੇ, ਤੇ ਜਿਹੜਾ ਦੂਸਰਾ ਸਪੇਨ ਤੋਂ ਮੈਂ ਡੋਂਕੀ ਲਾਈ ਜੀ, ਉਹ ਮੇਰੇ ਪਿੰਡ ਦਾ ਜੀ।
ਕਿੰਨੇ ਪੈਸੇ ਤੁਸੀਂ ਦਿੱਤੇ ਤੇ ਕਿੰਨੇ ਖਰਾਬ ਹੋਏ ਜੀ?
ਜੀ ਦੇਖੋਗੇ ਮੈਂ ਗੱਲ ਉਹਦੇ ਨਾਲ ਕਰਕੇ ਚੱਲਿਆ ਜੀ, ਜਿੱਦਾਂ ਮੈਂ ਗੱਲ ਕੀਤੀ ਬਾਈ ਲੱਖ ਦੀ ਗੱਲ ਕੀਤੀ ਸੀ ਉਹਦੇ ਨਾਲ, ਠੀਕ ਹੈ ਜੀ। ਬਾਈ ਦੇ ਵਿੱਚੋਂ ਮੈਂ ਆਪਦੇ ਕੋਲੋਂ ਤਿੰਨ ਹਜ਼ਾਰ ਯੂਰੋ ਇੱਕ ਖੜਿਆ ਜੀ, ਠੀਕ ਹੈ ਜੀ, ਤਿੰਨ ਹਜ਼ਾਰ ਯੂਰੋ ਇੱਕ, ਪੰਜ ਸੌ ਡਾਲਰ ਮੈਂ ਇੱਕ ਖੜਿਆ ਜੀ, ਠੀਕ ਹੈ ਜੀ। ਫਿਰ ਉਸ ਤੋਂ ਬਾਅਦ ਉਹਨੂੰ ਦੋ ਲੱਖ ਰੁਪਈਆ ਮੈਂ ਮੈਕਸੀਕੋ ਸਿਟੀ ਪਾਇਆ ਜੀ, ਠੀਕ ਹੈ ਜੀ। ਮੈਕਸੀਕੋ ਸਿਟੀ ਪਾ ਕੇ ਫਿਰ ਮੈਂ ਚਾਰ ਸੌ ਡਾਲਰ ਅਮਰੀਕਾ ਤੋਂ ਮੁੰਡੇ ਤੋਂ ਮੰਗਾਇਆ ਜੀ, ਉਹ ਵੀ ਪਾ ਕੇ ਵਿੱਚ। ਫਿਰ ਉਸ ਤੋਂ ਬਾਅਦ ਜੀ ਮੈਨੇ ਮੇਰਾ ਸਾਥ ਛੱਡਤਾ ਰਾਸਤੇ ਦੇ ਵਿੱਚ, ਮੈਨੂੰ ਕੁੱਟਿਆ ਮਾਰਿਆ ਗਿਆ, ਮੈਂ ਤੰਗ ਤੰਗ ਹੋ ਗਿਆ, ਪਰੇਸ਼ਾਨ ਹੋ ਗਿਆ ਮੈਂ, ਮੈਨੂੰ ਛ- ਛਡਵਾਓ, ਮੈਂ ਮਰ ਜਾਣਾ ਇੱਥੇ, ਮੈਨੂੰ ਨਹੀਂ ਪਤਾ, ਮੈਨੂੰ ਕਢਵਾਓ ਇੱਥੋਂ, ਜਿੱਦਾਂ ਵੀ ਆ ਤੁਸੀਂ ਮੈਨੂੰ ਇੱਥੋਂ ਕਢਵਾਓ, ਮੈਂ ਬਹੁਤ ਤੰਗ ਆ। ਮੇਰੇ ਕੋਲ ਰਿਕਾਰਡਿੰਗਾਂ ਹਲੇ ਵੀ ਪਈਆਂ ਜਿਹੜੀਆਂ ਮੈਂ ਉਸ ਟਾਈਮ ਦੀਆਂ ਪਾਈਆਂ ਹੋਈਆਂ ਸੀ ਘਰਦਿਆਂ ਨੂੰ ਕਿ ਮੈਨੂੰ ਨਹੀਂ ਪਤਾ, ਬਾਹਰੋਂ ਬਾਹਰੀ ਕਢਵਾਓ ਪੈਸੇ ਦੇ ਕੇ ਜਿੱਦਾਂ ਮਰਜ਼ੀ। ਉਸ ਟਾਈਮ ਮੇਰਾ ਛੇ ਹਜ਼ਾਰ ਡਾਲਰ ਫੇਰ ਲੱਗਾ ਜੀ, ਛੇ ਹਜ਼ਾਰ ਤੋਂ ਮੇਰਾ ਪੈਂਹਠ ਸੌ ਡਾਲਰ ਉਦੋਂ ਲੱਗਾ ਜੀ ਫਿਰ।
ਤੁਹਾਨੂੰ ਰਸਤੇ ਦੇ ਵਿੱਚ ਕਿੰਨੀਆਂ ਕੁ ਮੁ- ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਤੇ ਅਜੇ ਨੌਜਵਾਨ ਡੋਂਕੀ ਰਾਹੀਂ ਜਾਂਦੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਜੀ ਡੋਂਕੀ ਤਾਂ ਹੈ ਵਧੀਆ ਜੇ ਵਧੀਆ ਏਜੰਟ ਹੋਵੇ, ਸਭ ਵਧੀਆ ਵਾ, ਕੋਈ ਗੱਲ ਨਹੀਂ ਹੈ ਜੀ। ਪਰ ਇਹੀ ਹੈ ਜੇ ਉਹ ਏਜੰਟ ਮਰਦਾ ਮਾੜਾ ਮ- ਮਿਲ ਜੇ ਨਾ ਜੀ, ਬਹੁਤ ਔਖਾ ਹੁੰਦਾ ਜੀ। ਜਿੱਦਾਂ ਲਾ ਲਓ ਹੁਣ ਮੇਰਾ ਏਜੰਟ ਹੀ ਮੇਰਾ ਰਾਸਤੇ ਸਾਥ ਛੱਡ ਗਿਆ ਜੀ, ਮੈਂ ਹੁਣ ਨਾ ਉਧਰ ਜੋਗਾ ਨਾ ਉਧਰ ਜੋਗਾ, ਜਿੰਨੇ ਪੈਸੇ ਮੈਂ ਕੋਲੋਂ ਲਾ ਕੇ ਅੱਗੇ ਤੱਕ ਗਿਆ ਜੀ, ਕਿਉਂਕਿ ਮੇਰੇ ਮੈਨੂੰ ਪਤਾ ਜੇ ਮੈਂ ਇੱਥੇ ਰਹਿ ਗਿਆ ਮੈਂ ਮਰ ਗਿਆ, ਮੈਨੂੰ ਕਿਸੇ ਪਾਸੇ ਆਸ ਨਹੀਂ ਸੀ। ਜਿੰਨਾ ਏਜੰਟ ਚੰਗਾ, ਹੁਣ ਇੰਡੀਆ ਤੋਂ ਡੋਂਕੀ ਚੱਲਦੀ ਜੀ, ਸੱਤਾਂ ਦਿਨਾਂ 'ਚ ਵੀ ਮੁੰਡੇ ਗਏ ਇੰਡੀਆ ਤੋਂ ਜੀ। ਮੈਂ ਸਪੇਨ ਤੋਂ ਤਿੰਨ ਮਹੀਨੇ ਲਾ ਗਿਆ, ਢਾਈ ਮਹੀਨੇ ਲਾ ਗਿਆ ਜੀ ਸਪੇਨ ਤੋਂ।
ਕੋਈ ਰਸਤੇ ਵਿੱਚ ਕੁੱਟਮਾਰ ਹੋਈ ਤੁਹਾਡੇ ਨਾਲ?
ਮੈਂ ਜੀ ਆਨਾ, ਮੈਂ ਜਿਹੋ ਜਿਹੇ ਦਿਨ ਨਰਕ ਕੱਟਿਆ ਨਾ ਜੀ, ਰੱਬ ਕਿਸੇ ਨੂੰ ਵੀ ਨਾ ਕਟਾਵੇ ਜੀ। ਮੈਂ ਜਿਹੜੀ ਫਲੱਸ਼ਾਂ ਨਹੀਂ ਹੁੰਦੀਆਂ ਜੀ, ਉਹਨਾਂ ਦੀ ਪਿਛਲੀ ਸਾਈਡ ਟੈਂਕੀ ਨਹੀਂ ਹੁੰਦੀ, ਉਹ 'ਚੋਂ ਪਾਣੀ ਪੀ ਪੀ ਕੇ ਦਿਨ ਕੱਟੇ ਜੀ ਚਾਰ ਚਾਰ ਦਿਨ।
ਤੁਸੀਂ ਅਮਰੀਕਾ ਦੇ ਵਿੱਚ ਜਦੋਂ ਗਏ, ਕਿੰਨੀ ਤਰੀਕ ਨੂੰ ਐਂਟਰ ਕੀਤਾ ਤੇ ਕਿੰਨੀ ਤਰੀਕ ਨੂੰ ਫੜੇ ਗਏ?
ਜੀ ਅਸੀਂ ਬਾਈ ਤਰੀਕ ਨੂੰ ਐਂਟਰ ਕੀਤਾ ਸੀ ਜੀ, ਬਾਈ ਤਰੀਕ ਨੂੰ ਐਂਟਰ ਕੀਤਾ, ਨਾਲ ਹੀ ਸਾਨੂੰ ਉਹਨਾਂ ਨੇ ਚੱਕਿਆ ਤਾਰਾਂ ਤੋਂ, ਨਾਲ ਹੀ ਸਾਨੂੰ ਪਤਾ ਨਹੀਂ ਕਿਹੜੇ ਰੂਮ ਦੇ ਵਿੱਚ ਰੱਖਿਆ ਗਿਆ। ਕਹਿੰਦੇ ਇੱਥੋਂ ਬੰਦੇ ਰਿਸੀਵ ਕਰਦੇ ਆ, ਬਾਹਰ ਛੱਡਦੇ ਆ, ਸਾਨੂੰ ਨਹੀਂ ਪਤਾ ਉਹਨਾਂ ਨੇ ਕਿੱਥੇ ਰੱਖਿਆ। ਸਾਨੂੰ ਜਿੱਦਣ ਦੋ ਤਰੀਕ ਨੂੰ ਚਾੜਿਆ, ਸਾਨੂੰ ਉੱਥੋਂ ਚਾੜਿਆ ਸਿੱਧਾ ਇਹ ਜਹਾਜ਼ ਤੇ ਖੜ ਕੇ ਉੱਥੇ ਚਾੜ ਕੇ ਡਿਪੋਰਟ ਕੀਤਾ ਜੀ ਇੰਡੀਆ।
ਕਹਿੰਦੇ ਤੁਹਾਡੇ ਪੈਰਾਂ 'ਚ ਬੇੜੀਆਂ ਪਈਆਂ, ਹੱਥਕੜੀਆਂ ਲਾਈਆਂ ਗਈਆਂ।
ਹਾਂਜੀ, ਐ ਬੇੜੀਆਂ ਜੀ, ਲੱਕ ਨੂੰ ਬੰਨਿਆ ਸੰਗਲ ਜੀ, ਪੈਰਾਂ 'ਚ ਐ ਸੀ ਜੀ, ਜਹਾਜ਼ 'ਚ ਇੱਦਾਂ ਹੀ ਬੈਠੇ ਜੀ।
ਤੁਹਾਡੇ ਨਾਲ ਕੋਈ ਲੜਕੀਆਂ ਵਗੈਰਾ ਵੀ ਆਈਆਂ?
ਹਾਂਜੀ ਜੀ, ਬਹੁਤ ਫੈਮਲੀਆਂ ਆਈਆਂ ਜੀ।
ਕੀ ਨੌ ਨੌਜਵਾਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਕਿ ਦੇਖੋ ਜਿੰਨੇ ਵੀ ਕਰਨਾ ਆਪਦਾ ਸੋਚ ਸਮਝ ਕੇ ਯਕੀਨ ਕਰੋ ਹਰ ਇੱਕ ਤੇ, ਪਰ ਇੰਨਾ ਵੀ ਨਾ ਕਰੋ ਕਿ ਤੁਹਾਨੂੰ ਰਾਹ ਦੇ ਵਿੱਚ ਧੋਖਾ ਮਿਲੇ। ਬਹੁਤ ਤਗੜਾ ਧੋਖਾ ਜੀ, ਜ਼ਿੰਦਗੀ ਦੇ ਵਿੱਚ ਸਭ ਤੋਂ ਮਾੜੇ ਦਿਨ ਦੇਖੇ ਜੀ। ਕੁੱਟਮਾਰ ਮੈਨੂੰ ਪਹਿਲੇ ਦਿਨ ਤੋਂ ਹੀ ਹੁੰਦੀ ਗਈ। ਮੈਨੂੰ ਜਿੱਥੇ ਖਲੋਤਾ ਜੀ, ਪਹਿਲੇ ਦਿਨ ਉਤਰਿਆ ਮੈਕਸੀਕੋ ਦੇ ਵਿੱਚ, ਉੱਥੇ ਗਿਆ, ਮੈਨੂੰ ਤੇਰਾਂ ਦਿਨ ਰੱਖਿਆ ਖੁਦ, ਮੈਨੂੰ ਕੁੱਟਿਆ ਨਹੀਂ ਉੱਥੇ। ਉੱਥੇ ਆਇਆ ਮੇਰੇ ਤੋਂ ਦੂਜੇ ਦਿਨ, ਮੈਂ ਕਿਹਾ ਮੈਨੂੰ ਰੋਟੀ ਚਾਹੀਦੀ, ਖਾਣਾ ਚਾਹੀਦਾ। ਉਹਨਾਂ ਮੈਂ ਗੱਲ ਕੀਤੀ ਸਪੈਨਿਸ਼ 'ਚ, ਸਾਰੀ ਮੈਨੂੰ ਉੱਥੋਂ ਦੀ ਆਉਂਦੀ ਆ, ਠੀਕ ਹੈ ਜੀ, ਸਪੈਨਿਸ਼ ਮੈਂ ਬੋਲ ਲੈਂਦਾ, ਠੀਕ ਹੈ ਜੀ। ਮੈਂ ਉੱਥੋਂ ਗੱਲ ਕੀਤੀ, ਕਹਿੰਦਾ ਨੋ ਬੋਸ ਪੇਮੈਂਟ, ਕਹਿੰਦਾ ਪੇਮੈਂਟ ਨਹੀਂ ਹੋਈ ਤੇਰੀ, ਤੇਰਾ ਖਾਣੇ ਦਾ ਖਰਚਾ ਹੀ ਨਹੀਂ ਆਇਆ। ਮੇਰੇ ਕੋਲ ਕੋਲ ਪੈਸੇ, ਮੈਂ ਕੋਲੋਂ ਖਰਚਾ ਕੀਤਾ, ਮੈਂ ਮੇਰੀ ਰੋਟੀ ਦਾ ਖਰਚਾ ਨਹੀਂ ਆਇਆ। ਕਹਿੰਦਾ ਤੂੰ ਕੋਲੋਂ ਕਿਉਂ ਖਾਦੇ? ਮੈਂ ਕਿੰਨਾ, ਮੈਂ ਕਿਹਾ ਚੱਲ ਤੂੰ ਸ਼ਾਮਾਂ ਨੂੰ ਕਰਵਾ ਦੀ। ਸ਼ਾਮਾਂ ਨੂੰ ਫੇਰ ਰੋਟੀ ਨਹੀਂ ਮਿਲੀ ਮੈਨੂੰ, ਫਿਰ ਮੈਂ ਕੋਲੋਂ ਖਰਚਾ ਕੀਤਾ ਆਪਣੇ।
ਮਨਦੀਪ ਜੀ, ਹੁਣ ਤਾਂ ਤੁ- ਅਹ ਤੁਸੀਂ ਇੱਥੇ ਆਏ ਜੋ, Punjab ਸਰਕਾਰ ਨੂੰ ਕੀ ਅਪੀਲ ਕਰਦੇ ਹੋ?
ਕਿ ਦੇਖੋ ਕਿ ਜੋ ਵੀ ਹੁਣ ਹੋਇਆ ਵਾ, ਬਹੁਤ ਹੋਇਆ ਤਾਂ ਬਹੁਤ ਮਾੜਾ ਜੀ।
ਮਨਦੀਪ ਜੀ, ਤੁਸੀਂ Punjab ਸਰਕਾਰ ਤੋਂ ਕੀ ਮੰਗ ਕਰਦੇ ਹੋ ਹੁਣ?
ਕਿ ਦੇਖੋ ਕਿ ਜਿਹੜੇ ਇਹੋ ਜਿਹੇ ਕੰਮ ਕਰਦੇ ਆ ਏਜੰਟ, ਉਹਨਾਂ ਨੂੰ ਰੋਕਿਆ ਜਾਵੇ, ਕਾਰਵਾਈ ਉਹਨਾਂ ਤੇ ਕੀਤੀ ਜਾਵੇ, ਕਿਉਂਕਿ ਲੋਕਾਂ ਨੇ ਘਰ ਆਪਣੇ ਗਹਿਣੇ ਰੱਖ ਕੇ ਪੰਜਾਹ ਪੰਜਾਹ ਸੱਠ ਸੱਠ ਲੱਖ ਰੁਪਈਆ ਕਰਜ਼ਾ ਚੁੱਕ ਕੇ ਉਹਨਾਂ ਨੇ ਕਿੱਥੋਂ ਲਾਉਣਾ ਜੀ ਇੰਨਾ ਕਰਜ਼ਾ? ਲੋਕ ਏਜੰਟਾਂ ਨੇ ਤਾਂ ਕੋਠੀਆਂ ਪਾ ਲਈਆਂ, ਪਰ ਜਿਨ੍ਹਾਂ ਦੀਆਂ ਵੇਗੀਆਂ ਉਹਨਾਂ ਨੇ ਕੀ ਕਰਨਾ ਜੀ?
ਮੇਰੇ ਨਾਲ ਇਸ ਵੇਲੇ ਮਨਦੀਪ ਦੇ ਡੈਡੀ ਵੀ ਮੌਜੂਦ ਨੇ, ਉਹਨਾਂ ਨੂੰ ਪੁੱਛਦੇ ਹਾਂ ਕਿ ਕਿੰਨੇ ਪੈਸੇ ਲਾਏ ਤੇ ਕਿਹੋ ਜਿਹਾ ਇਹਨਾਂ ਨੂੰ ਅਹ,
ਹਾਂਜੀ ਭਾਜੀ, ਅਸੀਂ ਘੱਟੋ ਘੱਟ ਹੀ ਪੈਂਤੀ ਲੱਖ ਰੁਪਈਆ ਲਾ ਕੇ ਇਹਨੂੰ ਪਹੁੰਚਾਇਆ ਉੱਥੇ।
ਹਾਂਜੀ।
ਹਾਂਜੀ, ਪੈਂਤੀ ਲੱਖ ਰੁਪਈਆ ਲੱਗ ਗਿਆ ਸਾਡਾ ਤੇ ਪੈਂਤੀ ਲੱਖ ਰੁਪਈਆ ਲਾ ਕੇ ਪਹੁੰਚਾਇਆ ਜੀ।
ਤੁਹਾਨੂੰ ਕਿਦਾਂ ਕਦੋਂ ਪਤਾ ਲੱਗਾ ਕਿ ਤੁਹਾਡਾ ਮੁੰਡਾ ਉੱਥੇ ਫੜਿਆ ਗਿਆ ਜੀ?
ਸਾਨੂੰ ਤਿੰਨ ਦਿਨ ਪਹਿਲਾਂ ਹੀ ਪਤਾ ਲੱਗਾ ਵਾ, ਪਹਿਲਾਂ ਕੋਈ ਪਤਾ ਨਹੀਂ ਲੱਗਾ।
ਕੀ ਤੁਹਾਡੇ ਕੋਲ ਕੀ ਉਹਨਾਂ ਮੰਗੇ, ਤੁਹਾਨੂੰ ਕੀ ਦੱਸਿਆ?
ਸਾਡੇ ਕੋਲ ਉਹਨਾਂ ਨੇ ਪਾਸਪੋਰਟ ਦੀ ਫੋਟੋ ਕਾਪੀ ਮੰਗੀ ਜੇ ਬਸ।
ਹੁਣ ਚਲੋ ਪੈਂਤੀ ਲੱਖ ਤੇ ਤੁਹਾਡਾ ਜਿਹੜਾ ਗਿਆ ਗਿਆ, ਹੁਣ ਤੁਹਾਡਾ ਮੁੰਡਾ ਸਹੀ ਸਲਾਮਤ ਘਰੇ ਆ ਗਿਆ, ਕੀ ਤੁਸੀਂ ਮਹਿਸੂਸ ਕਰਦੇ ਹੋ?
ਬਹੁਤ ਵਧੀਆ ਜੀ, ਹੁਣ ਮਹਿਸੂਸ ਕੀ, ਚਲੋ ਆ ਗਿਆ ਆਪਣਾ ਪੁੱਤ ਤੇ ਵਧੀਆ ਹੋ ਗਿਆ ਜੀ।
ਤੁਹਾਡੇ ਨਾਲ ਇੰਨੀ ਕੋਈ ਠੱਗੀ ਹੋਈ ਹੈ, ਕੀ ਸਰਕਾਰ ਕੋਲ ਮੰਗ ਕਰਦੇ ਹੋ?
ਮੰਗਦੇ ਇਹ ਸਾਨੂੰ ਪੈਸੇ ਦਵਾਏ ਜਾਣ ਜੀ। ਹਾਂਜੀ, ਸਾਡੇ ਨਾਲ ਇੰਨਾ ਧੋਖਾ ਹੋਇਆ।
ਮੇਰੇ ਨਾਲ ਪਿੰਡ ਦੇ ਸਰਪੰਚ ਵੀ ਮੌਜੂਦ ਨੇ, ਉਹਨਾਂ ਨਾਲ ਗੱਲ ਕਰਦੇ ਹਾਂ। ਹਾਂਜੀ ਸਰਪੰਚ ਸਾਹਿਬ, ਸਰਪੰਚ ਸਾਹਿਬ ਦਾ ਤ- ਤੁਹਾਡੇ ਪਿੰਡ ਦਾ ਮੁੰਡਾ ਮਨਦੀਪ ਸਿੰਘ ਸਹੀ ਸਲਾਮਤ ਘਰ ਪਹੁੰਚ ਗਿਆ ਵਾ, ਏਜੰਟਾਂ ਵੱਲੋਂ ਤਾਂ- ਤਾਂ ਠੱਗੀਆਂ ਵੀ ਮਾਰੀਆਂ ਜਾ ਰਹੀਆਂ ਨੇ, ਤੁਸੀਂ ਕੀ ਕਹਿਣਾ ਚਾਹੁੰਦੇ ਜੋ?
ਮੈਂ ਤੇ ਪ੍ਰਮਾਤਮਾ ਦਾ ਸ਼ੁਕਰ ਕਰੂੰਗਾ ਵੀ ਜਿਹੜਾ ਮਨਦੀਪ ਆ ਸਾਡਾ ਪੁੱਤਰ, ਇਹ ਸਹੀ ਸਲਾਮਤ ਘਰੇ ਪਹੁੰਚ ਚੁੱਕਾ। ਸੋ ਇਸ ਪਰਿਵਾਰ ਨੇ ਬੜੀ ਮਿਹਨਤ ਕਰਕੇ, ਨੌ ਨਿਹਾਲ ਸਿੰਘ ਇਹਨਾਂ ਦੇ ਪਿਤਾ ਵਾ, ਅਸੀਂ ਇਹਨਾਂ ਨੂੰ ਦੇਖਿਆ ਬਚਪਨ ਤੋਂ ਹੀ, ਬੜੀ ਮਿਹਨਤ ਕਰਕੇ ਇਹਨਾਂ ਨੇ ਪਾਈ ਪਾਈ ਜੋੜ ਕੇ ਦੇ ਬੱਚੇ ਨੂੰ ਬਾਹਰ ਭੇਜਿਆ ਸਪੇਨ। ਉਸ ਤੋਂ ਬਾਅਦ ਫੇਰ ਇਹਨਾਂ ਤੀਹ ਪੈਂਤੀ ਲੱਖ ਰੁਪਇਆ ਲਾਇਆ।
ਉਹਦਾ ਜਦੋਂ ਬਾਹਰ ਭੇਜਿਆ ਵਾ, ਉੱਥੇ ਬਹੁਤ ਤਸ਼ੱਦਦ ਹੋਏ, ਸੁਣ ਕੇ ਸਾਨੂੰ ਬੜਾ ਦੁੱਖ ਹੋਇਆ। ਸਾਨੂੰ ਸਾਰਿਆਂ ਦਾ ਦੁੱਖ ਆ, ਜਿੰਨੇ ਵੀ Punjab ਦੇ ਜਿਹੜੇ ਨੌਜਵਾਨ ਡਿਪੋਰਟ ਹੋ ਕੇ ਆ ਰਹੇ, ਸਾਨੂੰ ਸਾਰਿਆਂ ਦਾ ਦੁੱਖ ਆ। ਲੇਕਿਨ ਸਾਡਾ ਜ਼ਿਲ੍ਹਾ ਡਿਸਟ੍ਰਿਕਟ TarnTaran, ਸਾਨੂੰ ਜਦੋਂ ਪਤਾ ਲੱਗਾ ਮਨਦੀਪ ਸਿੰਘ ਚੋਹਲਾ ਸਾਹਿਬ ਤੋਂ ਆ, ਬੜੇ ਮਨ 'ਚ ਜਿਹੜਾ ਹਿਰਦਾ ਸਾਡਾ ਵਲੂੰਧਰਿਆ ਗਿਆ ਵੀ ਨਹੀਂ ਯਾਰ, ਬੜਾ ਦੁੱਖ ਆ, ਪੈਸੇ ਲਾ ਕੇ ਇਹ ਨੌਜਵਾਨ ਗਿਆ ਤੇ ਅੱਜ ਘਰੇ ਆ ਰਿਹਾ ਵਾ। ਤੇ ਜਿਹੜਾ ਵਾ ਤੁਹਾਨੂੰ ਪਤਾ ਜਿੰਨੇ ਪੈਸੇ ਇਹਨਾਂ ਖਰਚੇ ਆ, ਕਿੱਥੋਂ ਪੈਸੇ ਆਉਂਦੇ ਆ? ਪਾਈ ਪਾਈ ਕਰਕੇ ਗਹਿਣੇ ਇਹਨਾਂ ਨੇ ਗਹਿਣਾ ਪਾ ਕੇ ਆਪਣੀ ਜ਼ਮੀਨ ਤੇ ਇਹਨਾਂ ਨੇ ਬ- ਬੱਚੇ ਨੂੰ ਬਾਹਰ ਭੇਜਿਆ ਤੇ ਬੜਾ ਦੁੱਖ ਆ। ਮੈਂ ਇਹਨਾਂ ਨੂੰ ਵਿਸ਼ਵਾਸ ਦਵਾਉਂਦਾ, ਸਾਡੀ ਜਿਹੜੀ ਪੰਚਾਇਤ ਆ ਚੋਹਲਾ ਸਾਹਿਬ ਦੀ, ਮੈਂ ਮੌਜੂਦਾ ਸਰਪੰਚ ਇੱਥੋਂ ਦਾ, ਮੈਂ ਇਹਨਾਂ ਨੂੰ ਵਿਸ਼ਵਾਸ ਦਵਾਉਂਦਾ, ਹਰ ਵਕਤ ਚੌਵੀ ਘੰਟੇ ਇਹਨਾਂ ਦੇ ਨਾਲ ਆ। ਜਦੋਂ ਵੀ ਕਿਸੇ ਚੀਜ਼ ਦੀ ਇਹਨਾਂ ਜ਼ਰੂਰਤ ਪੈਂਦੀ ਆ, ਮੈਂ ਬਿਲਕੁਲ ਸਾਡੀ ਪੂਰੀ ਦੀ ਪੂਰੀ ਪੰਚਾਇਤ ਇਹਨਾਂ ਦੇ ਨਾਲ ਆ। ਮੈਂ ਆਪਣੇ Punjab ਸਰਕਾਰ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਨੂੰ ਬੇਨਤੀ ਕਰਾਂਗਾ ਕਿ ਇਸ ਬੱਚੇ ਨੂੰ ਜਿਹੜਾ ਵੇਖੋ ਪੈਸੇ ਲਾ ਕੇ ਬਾਹਰ ਭੇਜਿਆ, ਫਿਰ ਡਿਪੋਰਟ ਕਰਕੇ ਆ ਗਿਆ ਇੱਥੇ, ਹੁਣ ਬਾਹਰ ਨਹੀਂ ਜਾ ਸਕਦਾ ਕਿਉਂਕਿ ਪਾਸਪੋਰਟ ਜਿਹੜਾ ਇੱਥੇ ਜ਼ਬਤ ਕਰ ਲਿਆ ਗਿਆ ਇਹਦਾ। ਸੋ ਮੈਂ ਬੇਨਤੀ ਕਰੂੰਗਾ, ਹੋ ਸਕੇ ਤਾਂ ਇਹਨਾਂ ਨੂੰ ਕੋਈ ਚੰਗੀ ਨੌਕਰੀ ਸਰਕਾਰੀ ਦਿੱਤੀ ਜਾਵੇ।
ਇਹ ਸਨ ਮੇਰੇ ਨਾਲ ਮਨਦੀਪ ਸਿੰਘ। ਮਨਦੀਪ ਸਿੰਘ ਨੇ ਦੱਸਿਆ ਕਿ ਉਸ ਰਸਤੇ ਵਿੱਚ ਕਈ ਮੁਸ਼ਕਲਾਂ ਦਾ ਸਾਹਮਣਾ ਪ- ਕਰਨਾ ਪਿਆ, ਉਸ ਨਾਲ ਕੁੱਟਮਾਰ ਵੀ ਹੋਈ, ਤੀਹ ਤੋਂ ਪੈਂਤੀ ਲੱਖ ਰੁਪਇਆ ਖਰਚ ਕਰਕੇ ਗਏ। ਪਰਿਵਾਰ ਜਿੱਥੇ ਖੁਸ਼ੀ ਮਹਿਸੂਸ ਕਰ ਰਿਹਾ, ਉੱਥੇ ਸਰਕਾਰ ਕੋਲ ਮੰਗ ਵੀ ਕਰ ਰਿਹਾ ਕਿ ਜਿਹੜੇ ਫਰਜ਼ੀ ਟਰੈਵਲ ਏਜੰਟ ਹੈ, ਜਿਨ੍ਹਾਂ ਵੱਲੋਂ ਧੋਖੇ ਨਾਲ ਬੱਚਿਆਂ ਨੂੰ ਬਾਹਰ ਭੇਜਿਆ ਜਾਂਦਾ, ਠੱਗੀਆਂ ਮਾਰੀਆਂ ਜਾਂਦੀਆਂ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ। ਪਵਨ ਸ਼ਰਮਾ, PTC News, TarnTaran.